ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਮਿੱਤਰੋ? ਲੈ ਕੇ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਕਮੈਂਟਾਂ ਵਾਲੀ ਵੀਡੀਓ। ਇਸ ਵੀਡੀਓ ਨੂੰ ਵੀ ਐਂਡ ਤੱਕ ਜਰੂਰ ਦੇਖਿਓ, ਵੀਡੀਓ ਬਹੁਤ ਹੀ ਘੈਂਟ ਤੇ ਫਨੀ ਹੋਣ ਵਾਲੀ ਆ। ਪਿਛਲੀ ਵੀਡੀਓ ਤੇ ਵਿਊ ਜ਼ਰੂਰ ਘੱਟ ਆਇਆ, ਪਰ ਲਾਈਕ ਤੇ ਕਮੈਂਟ ਬਹੁਤ ਸੀ। ਕੁਝ ਇਹੋ ਜਿਹੇ ਕਮੈਂਟ ਸੀ ਜਿਨ੍ਹਾਂ ਨੂੰ ਪੜ੍ਹ ਕੇ ਦਿਲ ਖੁਸ਼ ਹੋ ਗਿਆ। ਬਾਕੀ ਦਿਲੋਂ ਧੰਨਵਾਦ ਆ ਸਾਰਿਆਂ ਦਾ ਇੰਨੇ ਵਧੀਆ ਵਧੀਆ ਕਮੈਂਟ ਕਰਨ ਲਈ। ਹੁਣ ਹੋਰ ਟਾਈਮ ਨਹੀਂ ਖਰਾਬ ਕਰਾਂਗਾ ਤੁਹਾਡਾ, ਸਿੱਧਾ ਵੀਡੀਓ ਦੇਖੋ। ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਇਸ ਵੀਡੀਓ ਤੇ ਅਗਰ ਤੁਸੀਂ ਕੋਈ ਵੀ ਕਮੈਂਟ ਕਰਦੇ ਹੋ ਤਾਂ 5 ਜਾਂ 10 ਮਿੰਟ ਵਿੱਚ ਤੁਹਾਨੂੰ ਉਹਦਾ ਰਿਪਲਾਈ ਮਿਲੇਗਾ। ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਅਗਰ ਕਮੈਂਟ ਮੈਨੂੰ ਵਧੀਆ ਲੱਗਿਆ ਤਾਂ ਅਗਲੀ ਵੀਡੀਓ ਵਿੱਚ ਆਪਾਂ ਐਡ ਵੀ ਕਰਾਂਗੇ, ਤਾਂ ਕਮੈਂਟ ਜ਼ਰੂਰ ਕਰਕੇ ਜਾਓ। ਹੁਣ ਹੋਰ ਟਾਈਮ ਨਹੀਂ ਖਰਾਬ ਕਰਦਾ, ਵੀਡੀਓ ਦੇਖੋ।
ਇਹਨਾਂ ਦੀ ਕਲਮ ਦੇ ਕਾਇਲ ਤਾਂ ਸਾਰੇ ਹੀ ਨੇ, ਇਹਨਾਂ ਦੀ ਕਲਮ ਦੇ ਕਾਇਲ ਤਾਂ ਸਾਰੇ ਹੀ ਨੇ,
ਉਹ ਖੁਦ ਰੋਣ ਲੱਗ ਪਿਆ ਆਪਦੇ ਬਾਰੇ ਝੂਠ ਸੁਣ ਕੇ।
ਪਰ ਸਮਝ ਕਿਸੇ ਕਿਸੇ ਨੂੰ ਆਉਂਦੀ ਹੈ। ਫਿਲਮਾਂ ਤਾਂ ਸਾਲ ਵਿੱਚ 100 ਆਉਂਦੀਆਂ ਨੇ, ਪਰ ਮਾਨ ਸਾਹਿਬ ਦੀ ਫਿਲਮ ਮੁਰਦਿਆਂ 'ਚ ਵੀ ਜਾਨ ਪਾਉਂਦੀ ਹੈ।
ਫਿਲਮਾਂ ਤਾਂ ਸਾਲ ਵਿੱਚ 100 ਆਉਂਦੀਆਂ ਨੇ, ਮਾਨ ਸਾਹਿਬ ਦੀ 100 ਸਾਲਾਂ ਵਿੱਚ ਇੱਕ ਆਉਂਦੀ ਆ, ਉਹ ਵੀ ਫਲਾਪ। ਭੋਰਨ ਵਾਲੇ ਭੋਰ ਹੀ ਜਾਂਦੇ ਨੇ, ਪਾੜ ਕੇ ਸੀਨਾ ਪੱਥਰਾਂ ਦਾ। ਮੱਕੀ ਦੀ ਰੋਟੀ ਤੇ ਰੋਟੀ ਨਾਲ ਅਚਾਰ, ਰੱਬ ਤੋਂ ਡਰ ਆਂਟੀ, ਝੂਠ ਘੱਟ ਮਾਰ। ਝੂਠ ਬੋਲਣ ਲਈ ਵੀ ਹਿੰਮਤ ਚਾਹੀਦੀ ਆ। Very good. 10 minute ਧੁੱਪੇ ਬਿਠਾਓ ਇਹਨੂੰ।
ਇਹਨਾਂ ਦੀ ਕਲਮ ਦੇ ਕਾਇਲ ਤਾਂ ਸਾਰੇ ਹੀ ਨੇ, ਇਹਨਾਂ ਦੀ ਕਲਮ ਦੇ ਕਾਇਲ ਤਾਂ ਸਾਰੇ ਹੀ ਨੇ,
ਕੁੜੀਏ ਬੱਸ ਕਰ, ਥੋੜਾ ਪੰਪ ਹੋਰ ਕਿਸੇ ਲਈ ਰੱਖ ਲਾ। ਉਹ ਵੀ ਥੱਲੇ ਮੂੰਹ ਕਰਕੇ ਹੱਸੀ ਜਾਂਦਾ।
ਫਿਲਮਾਂ ਤਾਂ ਸਾਲ ਵਿੱਚ 100 ਆਉਂਦੀਆਂ ਨੇ, ਪਰ ਮਾਨ ਸਾਹਿਬ ਦੀ ਫਿਲਮ ਮੁਰਦਿਆਂ 'ਚ ਵੀ ਜਾਨ ਪਾਉਂਦੀ ਹੈ।
ਆਪ ਤਾਂ ਇਹ ਭੋਰਦਾ ਹੀ ਸੀ, ਹੁਣ ਤੁਸੀਂ ਵੀ ਨਾਲ ਲੱਗ ਪਏ। ਭੋਰੀ ਚੱਲ ਇੱਕ ਇੱਕ ਕਰਕੇ, ਕਿਹੜਾ ਜ਼ੋਰ ਲੱਗਦਾ।
ना बिजली ना पानी मेरे गांव में, अपनी कटे दोपहर नीम की छाँव।
तो तुम ਥਣ ਫੜ ਰਹੇ ਹੋ ਐਸੇ गांव में। ਰੋਟੀ ਖਾ ਕੇ ਦਵਾਈ ਖਾ ਲਾ ਵੀਰ। ਆਲੂ ਤਾਂ ਮੈਂ ਖਾ ਲੈਣਾ, ਪਰ ਖਾਧੀ ਮੈਂ ਕਦੇ ਤੋਰੀ ਨਹੀਂ। ਭੋਰਦਾ ਤਾਂ ਹਰ ਕੋਈ ਆ, ਪਰ ਤੇਰੇ ਤੋਂ ਵੱਧ ਕਿਸੇ ਨੇ ਭੋਰੀ ਨਹੀਂ। ਬੱਬੂ ਵੀਰ, ਐਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਹੋ ਐਵੇਂ ਅੰਨਦਾਤਾ ਕਹਿੰਦੀ
ਜੇ ਇਹੋ ਜਿਹੇ ਅੰਨਦਾਤੇ ਹੋ ਗਏ ਫੇਰ ਤਾਂ ਰੱਜ ਲਈ ਦੁਨੀਆ।
ਨੀ ਰਕਾਨੇ ਦੁਨੀਆ ਨਾਲ ਬਲਦਾ।
ਖਾਲ ਕੁਰਚ ਕੇ ਆਇਆ ਸਾਡਾ ਹੀ ਸੀਰੀ ਏ।
ਜ਼ਮੀਨਾਂ ਕਦੇ ਵਾਹੀਆਂ ਜੱਟਾਂ ਨੇ।
ਬਾਬਾ ਜੀ ਨੇ ਕਣਕ ਚੋਂ ਪੱਠੇ ਕੱਢ ਲਏ।
ਹੱਡ ਤੋੜ ਕੀਤੀ ਆ ਕਮਾਈ ਬੱਲੀਏ।
ਹਫਤੇ ਦੇ ਇਕੱਠੇ ਪੱਠੇ ਲੈ ਚੱਲਿਆ ਲੱਗਦਾ ਵੀਰ। ਇਹ ਪੱਠੇ ਮੱਝ ਲਈ ਕਿ ਘਰੇ ਚਟਨੀ ਕੁੱਟਣੀ ਹੈ? ਇੰਨੇ ਪੱਠੇ, ਪੱਕਾ ਬੱਕਰੀ ਹੋਣੀ ਬਾਈ ਕੋਲ। ਵੀਰ ਮਾੜਾ ਨਾ ਬੋਲੋ, ਬੱਕਰੀ ਵਾਸਤੇ ਲੈ ਕੇ ਜਾਣੇ ਆ ਪੱਠੇ। ਭੈਣ ਚੋ ਅੱਧੀ ਜ਼ਿੰਦਗੀ ਹੋ ਗਈ ਪੱਠੇ ਪਾਉਂਦੇ ਨੂੰ, ਇਹੋ ਜਿਹੀ ਕੂਸੀ ਨਹੀਂ ਭੋਰੀ।
ਕੋਹ ਕਾਫ ਦੀਆਂ ਪਰੀਆਂ ਵਰਗੀ ਲੱਗਦੀ ਐ।
ਬੰਦ ਕਰੋ, ਹੱਥ ਜੋੜ।
ਮੇਰਾ ਦਿਲ ਸਮੁੰਦਰ ਲਹਿਰਾਂ ਵਾਂਗੂ ਵਗਦੀ ਐ।
ਵਿਆਹ ਦਾ ਮਾਹੌਲ ਖਰਾਬ ਕਰਨ ਲਈ ਸੰਪਰਕ ਕਰੋ। ਵੀਰ ਜੀ, ਤੁਸੀਂ ਮਰਗ ਤੇ ਗਾਇਆ ਕਰੋ।
ਦੋਵਾਂ ਨੂੰ ਤੱਕ ਕੇ ਚੰਨ ਸਲਾਮੀਆਂ ਪਾਊਗਾ, ਫੇਰ ਦੇਖੀ ਕਿਰਨਾਂ ਸਾਥੋਂ ਪਾਣੀ ਵਾਰਦੀਆਂ।
ਜੇ ਮਾਹੌਲ ਹੀ ਖਰਾਬ ਕਰਨਾ ਸੀ ਤਾਂ ਕਿਸੇ ਨਾਲ ਲੜ ਪੈਂਦਾ। ਵੀਰ, ਤੈਨੂੰ ਕੁਝ ਨਹੀਂ ਕਹਿਣਾ, ਸਾਨੂੰ ਉਹ ਬੰਦਾ ਮਿਲਾ ਜਿਹਨੇ ਤੈਨੂੰ ਮਾਈਕ ਫੜਾਇਆ। ਵੀਰ, ਜੱਸੜ ਹੁੰਦਾ ਇੱਥੇ ਤੇਰੀ ਛਾਤੀ 'ਚ ਚੱਪਲਾਂ ਮਾਰਨੀਆਂ ਸੀ।
ਇਹ ਹਸਬੈਂਡ ਨੇ ਹਮੇਸ਼ਾ ਮੈਨੂੰ ਇੱਕ ਨਾਮ ਨਾਲ ਹੀ ਬੁਲਾਇਆ ਕਿ ਤੂੰ ਮੈਨੂੰ ਦੇਂਗੀ ਜਾਂ ਮੈਂ ਬਾਹਰੋਂ ਲੈ ਕੇ ਆਵਾਂ। What you mean by ਦੇਂਗੀ?
ਫਿਰ ਤੁਸੀਂ ਦਿੱਤੀ ਕਿ ਉਹ ਬਾਹਰੋਂ ਲੈ ਕੇ ਆਇਆ? ਰੋਟੀ ਮੰਗਦਾ ਹੋਣਾ ਵਿਚਾਰਾ।
ਮਤਲਬ ਦੇਂਗੀ, ਮਤਲਬ ਇਹ ਸ਼ਬਦ ਅੱਜ ਕਹਿਣੇ ਮੈਨੂੰ ਇੰਨੇ ਈਜ਼ੀ ਹੋ ਗਏ।
ਜਿਹਦੇ ਨਾਲ ਤੂੰ ਬੈਠੀ ਆ ਉਹ ਆਪ ਠਰਕੀ ਆ। ਫਿਰ ਤੁਸੀਂ ਦਿੱਤੀ ਕਿ ਉਹ ਬਾਹਰੋਂ ਲੈ ਕੇ ਆਇਆ? ਕਣਕ ਦੀ ਮੰਗਦਾ ਸੀ ਜਾਂ ਮੱਕੀ ਦੀ? ਫਿਰ ਤੁਸੀਂ ਦਿੱਤੀ ਜਾਂ ਉਹਨੇ ਮੁੱਠ ਮਾਰੀ ਫਿਰ? ਹਾਂਜੀ, ਇਸ ਤੱਕ ਵੀਡੀਓ ਕਿੱਦਾਂ ਲੱਗ ਰਹੀ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਲਾਈਕ ਕਰਨਾ ਨਾ ਭੁੱਲਿਓ। 2000 ਲਾਈਕ ਹੁੰਦੇ ਹੀ ਨਾਲ ਦੇ ਨਾਲ ਇੱਕ ਹੋਰ ਵੀਡੀਓ ਅਪਲੋਡ ਕਰ ਦਿਆਂ। ਤੇ ਹਿੰਦੀ ਵਾਲੇ ਕਮੈਂਟਾਂ ਦੀ ਬੜੀ ਡਿਮਾਂਡ ਸੀ, ਬਹੁਤ ਲੱਭਣ ਤੋਂ ਬਾਅਦ ਆਹ ਵੀਡੀਓ ਲੱਭੀ ਆ, ਚੱਕੋ।
तो सर ऐसा है कि जब 1 बजा, 1 से 1:30 बजे के बीच
ਵੀਰ, ਪੰਜਾਬੀ ਚ ਦੱਸ ਦੇ।
कम से कम 5 धमाके हुए, तो जिससे मतलब जैसे कोई अर्थक्वेक आता है ऐसे सारे घरों के मतलब कांपने लगे।
जैसे कोई अर्थक्वेक आता है सारे घरों के कांपने लगे। जब एक बजा सारे घर के कांपने लगे। कैसा टोआ पाटा है, ना टापा जाता है ना लांघा जाता है। ਵੀਰ ਨੇ ਹਿੰਦੀ ਦੀ ਇੱਜ਼ਤ ਲੁੱਟ ਲਈ ਆ ਕੇ। ਵੀਰ ਹਿੰਦੀ ਨਾਲ ਜੰਗ ਲੜੀ ਜਾਂਦਾ।
तो सर ऐसा है कि जब 1 बजा, 1 से 1:30 बजे के बीच
तुम लोग आ जाते हो ਮੂੰਹ ਚੱਕ ਕੇ, ਸਮਾਨ ਚੁੱਕਾ ਨਹੀਂ ਜਾਤਾ। ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰਾ ਓਏ।
कम से कम 5 धमाके हुए, तो जिससे मतलब जैसे कोई अर्थक्वेक आता है ऐसे
ਪਿੱਛੇ ਪਟਕੇ ਵਾਲਾ ਵੀਰ ਹੱਸੀ ਜਾਂਦਾ। ਅੱਛਾ ਮੁੰਡੇ, ਤੁਮਨੇ ਆਪਣਾ ਨਾਮ ਕਿਆ ਦੱਸਾ ਥਾ?
सारे घरों के मतलब कांपने लगे। तो ऐसा है कि ठीक।
तेरी कौन से बेलने में बांह आई है जो तेरे को हिंदी बोलनी पड़ गई? ਆਪਣੇ ਵਾਲੇ ਵੀ ਐਟਮਾਂ ਹੀ ਆ।
बात तो सही है।
ਮੇਰੇ ਬਾਈ, ਤੂੰ ਤਾਂ ਹਿੰਦੀ ਤੇ ਅਟੈਕ ਕਰਤਾ।
ਆਉਂਦੀ ਜਾਂਦੀ ਛਾਵੇਂ ਬਹਿ ਗਈ।
ਜਦੋਂ ਰਾਤ ਨੂੰ ਮੱਛਰ ਕੰਬਲ 'ਚ ਵੜ ਜੇ।
ਤਾਂ ਹਮੇ ਲੈ ਗਈ, ਓਏ ਹੋ ਵੱਢ ਕੇ ਰੁੱਖ ਨੂੰ ਵੱਢ ਕੇ।
ਆਉਂਦੀ ਜਾਂਦੀ ਛਾਵੇਂ ਬਹਿ ਗਈ, ਹਾਏ ਲੈ ਗਈ, ਰੁੱਖ ਨੂੰ ਵੱਢ ਕੇ ਸੌਂ ਗਈ।
ਅੜੇ ਸੋ ਗਿਆ।
ਹਟੀ ਨਾ ਜਦੋਂ ਤੱਕ ਮਨਮੋਹਨ ਵਾਰਿਸ ਤੇਰੀ ਬੁੰਡ 'ਚ ਤੂੰਬੀ ਨਹੀਂ ਦਿੰਦਾ।
ਨੂੰ ਦੱਸ ਕੇ।
ਟਾਈਮਿੰਗ ਚੈਨ ਵੀ ਖੜਕਾ ਕਰਦੀ ਆ।
ਆਉਂਦੀ ਜਾਂਦੀ ਛਾਵੇਂ ਬਹਿ ਗਈ।
ਉਸਤਾਦ ਜੀ, ਤੁਹਾਡੇ ਪੈਰ ਕਿੱਥੇ ਨੇ? ਮੈਂ ਤੇਜ਼ਾਬ ਪਾਵਾਂ।
ਤਾਂ ਹਮੇ ਲੈ ਗਈ।
ਜਦੋਂ ਇੱਕ ਕੰਨ ਨਾਲ ਹੈੱਡਫੋਨ ਖਰਾਬ ਹੋ ਜੇ।
ਨਾ।
ਹਰਾਮ ਦਿਆ, ਰਣਜੀਤ ਕੌਰ ਦੀ ਸਲਵਾਰ ਵਾਪਸ ਕਰਨੀ ਕਿ ਨਹੀਂ?
ਮੌਸਮ ਵੀ ਅੱਜ ਹੈ ਮਸਤਾਨਾ।
ਮੰਮੀ ਤੇਰੀ ਸਲਵਾਰ ਲੱਭੀ ਜਾਂਦੀ ਆ, ਮਰ ਜਾਣਿਆ।
ਤੁਰਦੇ ਨੇ ਰੌਲੇ ਗੋਲੇ ਨਾਲ ਬੱਲੀਏ।
ਅੱਜ ਜ਼ਖਮੀ ਹੋਊ ਕੋਈ। ਦੁਨੀਆ ਖਤਮ ਹੋਣ ਦਾ ਸੰਕੇਤ। ਸੁਹਾਗ ਰਾਤ।
ਨਾ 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 ਨਾ।
ਲਾਠੀ ਚਾਰਜ।
ਸ਼ੇਰ ਹੋਵੇ ਇੱਕ ਆਉਣ ਦੋ, ਮੇਰੇ ਸਾਹਮਣੇ ਖੜੇ ਹੋ।
ਉਸਤਾਦ ਸਾਹਿਬ, ਤੇਜ਼ਾਬ ਨਾਲ ਸਿਰ ਨਹਾਇਆ ਕਰੋ, ਦਿਮਾਗ ਖੁੱਲ ਜੂ।
कह नहीं सकते, कह देंगे जिस दिन कहोगे रह नहीं सकते।
20 ਸਾਲ ਬਾਅਦ ਮਿਲਦੇ ਆ ਬਾਈ ਓਏ। ਮੈਨੂੰ ਪਤਾ ਪਹਿਲਾਂ ਬਾਈ ਠੀਕ ਹੁੰਦਾ ਸੀ।
ਦਾਦੇ ਦੀ ਪਠਾਣੀ ਕਰਤੀ ਕਰੋ ਹੋਮਨੀ ਨਸ਼ੇ ਰੂਸ ਤੋਂ ਮੰਗਾਉਂਦਾ ਹਥਿਆਰ ਜੱਟੀਏ।
ਐਦਾਂ ਘਰ ਤਬਾਹ ਕਰਦੀਆਂ ਜਨਾਨੀਆਂ।
ਗੋਲਡ ਦੀ ਰੇਂਕਣੀ ਤੂੰ ਫਿਰੇ।
ਇਹਨੂੰ ਬਾਰਡਰ ਤੇ ਲਿਜਾਓ। ਸੇਵਕਾ ਕਿੱਥੇ ਰਹਿ ਗਿਆ? ਭੈਣ, ਦੇਸ਼ ਨੂੰ ਤੁਹਾਡੀ ਬਹੁਤ ਲੋੜ ਹੈ। ਫੱਕਰ ਘੱਟ ਫੁੱਦੂ ਜ਼ਿਆਦਾ ਲੱਗੀ ਜਾਂਦਾ। ਲੱਗਦਾ ਟੂਣਾ ਟੱਪ ਗਿਆ ਇਹ, ਅਰਜਨ ਬਾਬੇ ਨੂੰ ਚੈੱਕ ਕਰਾਓ। ਪਾਓ ਫੇਰ ਆਟਾ। ਪੁਸ਼ਪਾ।
ਨਾ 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 ਨਾ।
ਪੁਸ਼ਪਿੰਦਰ। ਮੈਨੂੰ ਤਾਂ ਕੁੜੀ ਮਰਦ ਲੱਗੀ ਤੇ ਕੋਟ ਪੈਂਟ ਵਾਲਾ ਖੁਸਰਾ। ਕੂਸੇ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ। ਐਦਾਂ ਦਾ ਹਰੇਕ ਵਿਆਹ ਵਿੱਚ ਹੁੰਦਾ ਜੋ ਖਾਣ ਪੀਣ ਤੋਂ ਬਾਅਦ ਐਂਡ ਤੇ ਸਰਵਿਸ ਮੰਗਦਾ। ਹਾਂਜੀ, ਇਸੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਜਿੰਨੀ ਜਲਦੀ ਹੋਰ ਵੀਡੀਓ ਚਾਹੀਦੀ, ਓਨੀ ਜਲਦੀ 2000 ਲਾਈਕ ਕਰਵਾ ਦਿਓ। ਬਾਕੀ ਮੈਂ ਮਿਲਦਾ ਅਗਲੀ ਵੀਡੀਓ ਵਿੱਚ।